ਦੋ ਵਿਰੋਧੀ ਪੱਖਾਂ ਦੇ ਆਪਸੀ ਟਕਰਾਵਾਂ ਤੋਂ ਬਚਣ ਦੇ ਲਈ ਵਿਚਕਾਰਲਾ ਰਾਹ ਲੱਭਣ ਦਾ ਜਿਹੜਾ ਟਰੈਂਡ ਹੈ, ਉਹ ਜਾਰੀ ਹੈ। ਇਹਨਾਂ ਹਾਲਤਾਂ ਦੇ ਚਲਦਿਆਂ ਕੁਝ ਕਮਿਊਨਿਸਟ ਵਿਚਾਰਕ ਵੀ ਇਸ ਤਰ੍ਹਾਂ ਦੇ ਸੁਝਾਅ ਦਿੰਦੇ ਨੇ ਕਿ ਭਾਰਤ ਦੇ ਵਿੱਚ ਜਿਹੜੀ ਕਮਿਊਨਿਸਟ ਲਹਿਰ ਹੈ, ਉਹ ਸਿਰਫ ਇਸੇ ਲਈ ਪਛੜ ਕੇ ਰਹਿ ਗਈ ਹੈ ਕਿਉਂਕਿ ਅਸੀਂ ਬਹੁਗਿਣਤੀ ਧਾਰਮਿਕ ਲੋਕਾਂ ਦੀ ਨਾਰਾਜ਼ਗੀ ਮੁੱਲ ਲੈ ਬੈਠੇ। ਤੇ ਸਵਾਲ ਖੜ੍ਹਾ ਹੁੰਦਾ ਹੈ ਕਿ ਕੀਤਾ ਕੀ ਜਾਵੇ। ਜੇਕਰ ਤੁਸੀਂ ਇਹ ਸੋਚਦੇ ਹੋ ਕਿ ਇਹ ਕਾਫੀ ਹੈ ਕਿ ਅਸੀਂ ਉਹਨਾਂ ਦੇ ਧਾਰਮਿਕ ਜਿਹੜੇ ਵਿਸ਼ਵਾਸ ਨੇ, ਉਹਨਾਂ ਦੀਆਂ ਮੰਨ ਮਨੌਤਾਂ, ਧਾਰਮਿਕ ਅੰਧ ਵਿਸ਼ਵਾਸ ਨੇ, ਅਸੀਂ ਉਹਨਾਂ ਦਾ ਖੰਡਨ ਕਰਨਾ ਬੰਦ ਕਰ ਦਈਏ ਤਾਂ ਉਹ ਸਾਡੇ ਨਾਲ ਕਦਮ ਮਿਲਾ ਕੇ ਚੱਲ ਪੈਣਗੇ, ਇਹ ਤੁਹਾਡੀ ਗਲਤਫਹਿਮੀ ਹੈ। ਸਗੋਂ ਸਾਨੂੰ ਇਸ ਤੋਂ ਵੀ ਵੱਧ ਕੇ ਕੁਝ ਹੋਰ ਕਰਨ ਦੀ ਲੋੜ ਪੈਣੀ ਹੈ। ਸਾਨੂੰ ਉਹਨਾਂ ਦੇ ਇਸ ਤਰ੍ਹਾਂ ਦੇ ਕਰਮਕਾਂਡਾਂ ਦੇ ਵਿੱਚ ਵੀ ਆਪਣਾ ਸਮਾਂ, ਪੈਸਾ ਤੇ ਜ਼ਿੰਦਗੀਆਂ ਬਰਬਾਦ ਕਰਨੀਆਂ ਪੈਣਗੀਆਂ, ਜਿਨ੍ਹਾਂ ਦਾ ਸਮਾਜ ਦੇ ਭਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਸਭ ਦੇ ਚੱਲਦਿਆਂ ਅਸੀਂ ਭੁੱਲ ਹੀ ਜਾਣਾ ਹੈ ਕਿ ਅਸੀਂ ਕਿਸ ਉਦੇਸ਼ ਦੇ ਨਾਲ ਸ਼ਰਧਾਲੂਆਂ ਦੇ ਵਿੱਚ ਸ਼ਰਧਾਲੂ ਹੋਏ ਹਾਂ। ਸੋ ਆਪਣੇ ਮਿਸ਼ਨ ਨੂੰ ਯਾਦ ਰੱਖਣ ਲਈ ਸਿਰਫ ਇੱਕ ਹੀ ਰਾਹ ਬਚਦਾ ਸਾਡੇ ਕੋਲ ਕਿ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਬੋਰਡ ਲਿਖ ਕੇ ਰੱਖ ਲਈਏ, ਜਿਹਦੇ ਉੱਤੇ ਲਿਖਿਆ ਹੋਵੇ ਕਿ ਕਦੇ ਇਹ ਲੋਕ ਆਪਣੇ ਆਪ ਹੀ ਧਾਰਮਿਕ ਅੰਧ ਵਿਸ਼ਵਾਸ ਛੱਡ ਕੇ, ਹਰ ਇੱਕ ਤਰ੍ਹਾਂ ਦੀ ਗੈਰ ਵਿਗਿਆਨਕ ਸਮਝ ਨੂੰ ਛੱਡ ਕੇ, ਤਰਕਸ਼ੀਲਤਾ ਦੇ ਰਾਹ ਪੈਂਦੇ ਹੋਏ ਵਿਗਿਆਨਕ ਸਮਝ ਸਮਾਜ ਦੀ ਉਹ ਹਾਸਲ ਕਰਨਗੇ ਤੇ ਫਿਰ ਇਨਕਲਾਬ ਆਊਗਾ।